ਤੇ ਗੁਰੂ ਜੇਠਾ ਜੀ ਬੜੇ ਖੁਸ਼ ਹੋਏ, ਕਹਿੰਦੇ ਮੈਂ ਪੈਸੇ ਕੀ ਕਰਨੇ ਨੇ, ਅੱਜ ਮੈਂ ਪੁੱਤਰ ਦਾ ਲਫ਼ਜ਼ ਸੁਣਨ ਵਾਸਤੇ ਬੜਾ ਹੀ ਕਿੰਨੀ ਦੇਰ ਹੋ ਗਈ ਮਾਂ ਨੂੰ ਮਰਿਆ, ਮੇਰੇ ਕੰਨ ਸੁਣਨੋਂ ਰਹਿ ਗਏ ਸਨ ਕਿ ਕਿਸੇ ਨੇ ਮੈਨੂੰ ਅੱਜ ਦਿਨ ਤੱਕ ਪੁੱਤਰ ਕਹਿ ਕੇ ਨਹੀਂ ਪੁਕਾਰਿਆ। ਮੈਂ ਤੜਫਦਾ ਸਾਂ, ਅੰਦਰੋਂ ਮੇਰੀ ਤੜਫ ਸੀ, ਪੁੱਤਰ ਸੁਣਨ ਵਾਸਤੇ ਮੈਂ ਤੜਫ ਰਿਹਾ ਸਾਂ। ਮੇਰਾ ਹਿਰਦਾ ਲੂਠਿਆ ਗਿਆ, ਲੂਝਿਆ ਜਾਂਦਾ ਸੀ। ਮੈਂ ਤੜਫਦਾ ਸਾਂ ਕਿ ਮੈਨੂੰ ਕੋਈ ਪੁੱਤਰ ਕਹੇ, ਪੁੱਤਰ ਦਾ ਲਫ਼ਜ਼, ਅੱਜ ਮੈਂ ਪੁੱਤਰ ਦਾ ਲਫ਼ਜ਼ ਸੁਣਿਆ ਹੈ, ਇਹ ਮੇਰੇ ਵਾਸਤੇ ਹੋਰ ਕੀ ਹੋ ਸਕਦਾ ਹੈ, ਇਹ ਕਿੰਨਾ ਵੱਡਾ ਮੁੱਲ ਹੈ। ਮੈਂ ਅੱਜ ਪੁੱਤਰ ਦਾ ਸੁਣਿਆ ਹੈ। ਜਦੋਂ ਘਰ ਗਏ, ਨਾਨੀ ਨੇ ਕਹੀ ਅੱਜ ਬੜੀ ਜਲਦੀ ਆ ਗਏ ਹੋ। ਨਾਨੀ ਨੂੰ ਸਾਰੀ ਵਾਰਤਾ ਦੱਸੀ ਕਿ ਗੁਰੂ ਅਮਰਦਾਸ ਜੀ ਮਹਾਰਾਜ ਆਏ ਸਨ, ਕਿ ਮੇਰੇ ਛਾਬੇ ਦੇ ਜਿਤਨੇ ਛੋਲੇ ਸਨ ਸਾਰੇ ਛੋਲੇ ਲੈ ਗਏ। ਤੇ ਉਹਨਾਂ ਦੇ ਅੱਖਾਂ 'ਚੋਂ ਅੱਥਰੂ ਨਿਕਲ ਆਏ। ਤੇ ਨਾਨੀ ਨੇ ਕਿਹਾ, ਕਿਉਂ ਬੱਚਾ ਉਦਾਸ ਕਿਉਂ ਹੁੰਨਾ ਹੈ? ਬਹੁਤ ਵਧੀਆ ਹੋਇਆ ਜੇ ਗੁਰੂ ਅਮਰਦਾਸ ਜੀ ਮਹਾਰਾਜ ਆਏ ਹਨ, ਤੇਰੇ ਛੋਲੇ ਸਾਰੇ ਵਿਕ ਗਏ, ਚਲੇ ਗਏ, ਕੋਈ ਗੱਲ ਨਹੀਂ, ਜੇ ਨਹੀਂ ਪੈਸੇ ਦਿੱਤੇ ਤੇ ਕੋਈ ਗੱਲ ਨਹੀਂ, ਬਹੁਤ ਵਧੀਆ ਹੋਇਆ ਗੁਰੂ ਅਮਰਦਾਸ ਤੇਰੇ ਕੋਲ ਆ ਕੇ ਛੋਲੇ ਲੈ ਗਏ, ਉਹ ਤੈਨੂੰ ਆਸ਼ੀਰਵਾਦ ਦੇ ਗਏ। ਜੇਠੇ ਨੇ ਕਿਹਾ, ਮੈਂ ਉਦਾਸ ਨਹੀਂ, ਮੇਰੇ ਅੱਥਰੂ ਇਹ ਖੁਸ਼ੀ ਦੇ ਅੱਥਰੂ ਹਨ ਕਿ ਮੈਨੂੰ ਉਹਨਾਂ ਨੇ ਪੁੱਤਰ ਕਰਕੇ ਪੁਕਾਰਿਆ ਹੈ। ਮੇਰੇ ਪੁੱਤਰ, ਮੇਰੇ ਕੰਨ ਸੁਣਨੋਂ ਲੋਚਦੇ ਸਨ ਕਿ ਕੋਈ ਮੈਨੂੰ ਪੁੱਤਰ ਕਰਕੇ ਬੁਲਾਵੇ, ਅੱਜ ਮੈਨੂੰ ਉਹਨਾਂ ਨੇ ਪੁੱਤਰ ਕਰਕੇ ਬੁਲਾਇਆ ਹੈ, ਮੈਂ ਤਾਂ ਖੁਸ਼ ਹਾਂ। ਪੁੱਤਰ ਕਰਕੇ ਬੁਲਾਇਆ ਹੈ, ਇਸ ਤੋਂ ਵੱਡੀ ਦਾਤ ਕੀ ਹੋ ਸਕਦੀ ਹੈ? ਇਹ ਛੋਲਿਆਂ ਦਾ ਮੁੱਲ ਤਾਂ ਕੁਝ ਨਹੀਂ, ਜਿਨ੍ਹਾਂ ਨੇ ਮੈਨੂੰ ਪੁੱਤਰ ਕਹਿ ਕੇ ਸੱਦਿਆ ਹੈ। ਅੱਜ ਮੈਂ ਬਹੁਤ ਖੁਸ਼ ਹਾਂ, ਬੜਾ ਖੁਸ਼ ਹਾਂ। ਤੇ ਨਾਨੀ ਵੀ ਬੜੀ ਖੁਸ਼ ਹੋਈ, ਕਹਿੰਦੇ ਚੰਗਾ ਹੋਇਆ ਉਹਨਾਂ ਨੇ, ਗੁਰੂ ਅਮਰਦਾਸ ਮਹਾਰਾਜ ਨੇ ਇਸ ਤਰ੍ਹਾਂ ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇ ਦਿੱਤਾ। ਇਹ ਇਸ ਤਰ੍ਹਾਂ ਹੀ ਉਹ ਕੰਮ ਵਿੱਚ ਲੱਗੇ ਰਹੇ, ਘੁੰਗੜੀਆਂ ਵੇਚਣੀਆਂ। ਫਿਰ ਗੋਇੰਦਵਾਲ ਸਾਹਿਬ ਜਿਹੜਾ ਉਸਾਰੀ ਚੱਲ ਰਹੀ ਸੀ, ਮਿੱਟੀ, ਇੱਟੇ, ਗਾਰੇ ਦਾ ਸਾਰੇ ਕੰਮ ਕਰਨੇ, ਬਹੁਤ ਕੰਮ ਵਿੱਚ ਹੱਥ ਵਟਾਉਣੇ, ਬੜਾ ਕੰਮ ਕਾਰ ਕਰਦੇ ਰਹੇ, ਬਹੁਤ ਕੰਮ ਕਰਦੇ ਰਹੇ, ਸਿਰ ਸੱਟ ਲੱਗੇ ਰਹਿੰਦੇ, ਕੰਮ ਵਿੱਚ ਰੁੱਝੇ ਰਹਿੰਦੇ, ਦੇਖਦੇ ਨਾ ਕਦੀ ਭਾਂਡਿਆਂ ਦੀ ਸੇਵਾ, ਫਿਰ ਹਰਿਮੰਦਰ ਸਾਹਿਬ ਜਾ ਕੇ ਉੱਥੇ ਸੇਵਾ ਕਰਦੇ, ਕਦੀ ਭਾਂਡਿਆਂ ਦੀ ਸੇਵਾ, ਕਦੀ ਝਾੜੂ ਦੀ ਸੇਵਾ, ਅਣਥੱਕ ਸੇਵਾ ਕਰਦੇ, ਬੜੀ ਸੇਵਾ ਕਰਦੇ। ਫਿਰ ਇੱਕ ਵਾਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮਨਸਾ ਦੇਵੀ ਨੇ ਕਿਹਾ ਕਿ ਧੀਆਂ ਜਵਾਨ ਹੋ ਗਈਆਂ ਹਨ, ਕਿ ਇਹਨਾਂ ਦਾ ਕੁਝ ਵਿਆਹ ਦਾ ਵੀ ਸੋਚੋ।
ਤੇ ਭਾਨੀ ਤੇ ਦਾਨੀ ਸਨ। ਭਾਨੀ ਜੀ ਵੱਡੇ ਸਨ। ਉਹ ਕਹਿੰਦੇ, ਕਿਹੋ ਜਿਹਾ ਵਰ ਚਾਹੀਦਾ ਹੈ ਤੁਹਾਨੂੰ? ਗੁਰੂ ਅਮਰਦਾਸ ਜੀ ਨੇ ਕਿਹਾ, ਇਹ ਜਿਹੜੇ ਜੇਠੇ ਵਰਗਾ ਹੋਵੇ, ਬੜੀ ਜੇਠੇ ਵਿੱਚ ਨਿਮਰਤਾ ਹੈ, ਸੀਸ ਹੇਠਾਂ ਝੁਕਿਆ ਰਹਿੰਦਾ ਹੈ ਔਰ ਤਤਪਰ ਸੇਵਾ ਵਿੱਚ ਰਹਿੰਦਾ ਹੈ ਔਰ ਸੋਹਣਾ ਸੁਡੌਲ ਸਰੀਰ ਹੈ, ਇਸੇ ਵਰਗਾ ਹੋਵੇ। ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਹਿ ਦਿੱਤਾ, ਇਸ ਵਰਗਾ ਫਿਰ ਹੋਰ ਹੈ ਹੀ ਕੋਈ ਨਹੀਂ। ਫਿਰ ਇਹੀ ਜੇਠਾ ਜਿਹੜਾ ਹੈ, ਇਹੀ ਵਰ ਯੋਗ ਹੈ, ਇਸ ਵਰਗਾ ਫਿਰ ਕੋਈ ਹੋਣਾ ਹੀ ਨਹੀਂ। ਫਿਰ ਮਨਸਾ ਦੇਵੀ ਨੇ ਕਿਹਾ ਕਿ ਇਹਦਾ ਘਰ ਛੋਟਾ ਹੈ, ਛੰਨਾਂ ਦੀ ਕੁੱਲ ਵਿੱਚ ਰਹਿੰਦਾ ਹੈ, ਇਹਦੇ ਮਾਂ ਨਹੀਂ, ਪਿਓ ਨਹੀਂ ਤੇ ਕੋਈ ਟਿਕਾਣਾ ਨਹੀਂ। ਗੁਰੂ ਅਮਰਦਾਸ ਜੀ ਨੇ ਕਿਹਾ, ਦੇਖਣਾ ਕਿਸੇ ਵਕਤ ਇਹਨਾਂ ਦੇ ਸਿਰ ਤੇ ਛੱਤਰ ਝੁੱਲਣਗੇ, ਸੋਨੇ ਦੇ ਛੱਤਰ, ਸੋਨੇ ਦੇ ਛੱਤਰ ਝੁੱਲਣੇ ਹਨ। ਇਹਨਾਂ ਦਾ ਘਰ ਇੰਨਾ ਵੱਡਾ ਹੋਣਾ ਹੈ, ਇੰਨਾ ਵੱਡਾ ਹੋਣਾ ਹੈ, ਜਿਹੜਾ ਤੂੰ ਸੋਚ ਵੀ ਨਹੀਂ ਸਕਦੀ। ਇੰਨਾ ਵੱਡਾ ਘਰ ਇਹਨਾਂ ਦਾ ਹੋਣਾ ਹੈ ਔਰ ਇਹਨਾਂ ਦੇ ਸਿਰ ਤੇ ਛੱਤਰ ਝੁੱਲਣਗੇ। ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਦਾ ਰੱਬ ਹੈ, ਦੇਖੀਂ ਤੂੰ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੇਠੇ ਨੂੰ ਹੀ ਜਵਾਈ ਦੇ ਰੂਪ ਵਿੱਚ ਸਵੀਕਾਰ ਕੀਤਾ। ਭਾਨੀ ਜੀ ਨਾਲ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੇਖਿਆ, ਭਾਨੀ ਨੂੰ ਪੁੱਛਿਆ, ਕਿਉਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੇਖ ਲਿਆ ਕਿ ਇਹਨਾਂ ਦੀ ਉਮਰ ਬੜੀ ਥੋੜ੍ਹੀ ਹੈ ਔਰ ਕਾਰਜ ਬਹੁਤ ਨੇ। ਉਮਰ ਥੋੜ੍ਹੀ ਹੈ, ਕਾਰਜ ਬਹੁਤ ਨੇ। ਇਹਨਾਂ ਨੇ ਭਾਨੀ ਜੀ ਨੂੰ ਕਿਹਾ, ਜੇ ਤੇਰਾ ਪਤੀ ਚਲਾਣਾ ਕਰ ਜੇ, ਤੂੰ ਕੀ ਕਰੇਂਗੀ? ਭਾਨੀ ਜੀ ਨੇ ਸਿਰ ਨੀਵਾਂ ਕਰ ਲਿਆ, ਭਾਣਾ ਮੰਨਾਂਗੀ, ਵਾਹਿਗੁਰੂ ਦੇ ਭਾਣੇ ਵਿੱਚ ਰਹਾਂਗੀ। ਇਹ ਦੇਖ ਕੇ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿੰਨੀ ਉਮਰ ਸੀ ਭੋਗਣੀ ਸੀ ਹੋਰ, ਆਪਣੀ ਸਾਰੀ ਉਮਰ ਜਿਹੜੀ ਰਹਿੰਦੀ ਸੀ, 7 ਸਾਲ ਤੇ ਕੁਝ ਮਹੀਨੇ ਉਮਰ ਜਿਹੜੀ ਹੈ, ਗੁਰੂ ਰਾਮਦਾਸ ਮਹਾਰਾਜ ਜੀ ਨੂੰ ਦੇ ਦਿੱਤੀ। ਕਿਉਂਕਿ ਗੁਰੂ ਰਾਮਦਾਸ ਜੀ ਦੇ ਗੋਚਰੀ ਬੜੇ ਕੰਮ ਸਨ। ਗੁਰੂ ਰਾਮਦਾਸ ਜੀ ਨੇ ਖੂਹ ਦੀ ਪਟਾਈ ਕਰਵਾਉਣੀ, ਸਾਰਾ ਕੰਮ ਦੇਖਣਾ, ਸਭ ਕੁਝ ਕਰਨਾ ਉਹਨਾਂ ਦੀ ਗੋਚਰੀ ਸੀ। ਫਿਰ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੇਖਿਆ ਕਿ ਹੁਣ ਵੇਲਾ ਆ ਗਿਆ ਹੈ। ਫਿਰ ਉੱਧਰ ਇਹਨਾਂ ਦੇ ਚਾਚੇ ਤਾਇਆਂ ਨੂੰ ਪਤਾ ਲੱਗਾ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣਾ ਜਵਾਈ ਬਣਾ ਲਿਆ ਹੈ। ਜਿਨ੍ਹਾਂ ਨੇ ਹੱਥ ਨਹੀਂ ਫੜਿਆ, ਜਿਨ੍ਹਾਂ ਨੇ ਔਖੇ ਟਾਈਮ ਉਹਨਾਂ ਦਾ ਹੱਥ ਬਾਂਹ ਨਹੀਂ ਫੜੀ, ਉਹ ਲੰਘਦੇ ਕਹਿੰਦੇ ਜਾ ਕੇ ਮਿਲ ਆਈਏ।
ਦੇਖੋ, ਜੇਠਾ ਜੀ ਦੇ ਕਿੰਨੇ ਵੱਡੇ ਭਾਗ ਹੋਏ, ਕਿੰਨੇ ਵੱਡੇ ਕਰਮ ਹਨ, ਕਿੰਨੇ ਵੱਡੇ ਕਰਮ ਹਨ ਜਿਹੜੇ ਪਦਵੀ ਪਾ ਗਏ। ਚਾਚੇ ਤਾਇਆਂ ਨੇ ਬਾਤ ਨਾ ਪੁੱਛੀ, ਤਮਾਸ਼ਾ ਦੇਖਣ ਵਾਸਤੇ ਤਿਆਰ ਸਨ ਕਿ ਤਮਾਸ਼ਾ ਦੇਖੀਏ ਕੀ ਹੁੰਦਾ ਹੈ। ਆਏ ਦੇਖਣ ਕਿ ਦੇਖੀਏ ਕਿ ਜੇਠਾ ਜੀ ਦਾ ਕੀ ਹਾਲ ਹੈ।